ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ methe diyan pinniya ਬਣਾਵਾਂਗੇ। ਇਹ ਯੂਰੀਏ ਤੋਂ, ਗਠੀਆ ਤੋਂ ਬਹੁਤ ਚੰਗੀ ਚੀਜ਼ ਹੈ। ਤੇ ਪਾਈਆ ਮੇਥੇ ਸੀਗੇ ਤੇ ਅੱਧਾ ਕਿਲੋ ਦੁੱਧ ਸੀ। ਇਹ ਰਾਤ ਕੱਲ੍ਹ ਆਪਾਂ ਭਿਉਂ ਕੇ ਤੇ ਰਾਤ ਦੇ ਭਿਉਂਤੇ ਹੋਏ ਆ ਇਹ ਦੁੱਧ 'ਚ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਐਂ ਕੱਢ ਕੱਢ ਕੇ ਤਲਾਂਗੇ। ਕਰੜੇ ਬਹੁਤ ਹੋ ਗਏ ਹੈ ਇਸ ਤਰ੍ਹਾਂ। ਮੇਥੇ ਆਪਾਂ ਪਹਿਲਾਂ ਪੀਹ ਲਏ ਸੀ, ਸਾਬਤੇ ਲਿਆਂਦੇ ਸੀ, ਘਰੇ ਪੀਸੇ ਹੈ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਕੜਾਹੀ ਘਿਓ ਵਾਲੀ ਹੈਗੀ ਤੇ ਆਪਾਂ ਹੁਣ ਘਿਓ ਪਾਵਾਂਗੇ। ਦੇਸੀ ਘਿਓ ਹੈਗਾ। ਤੇ ਆਪਾਂ ਨਾਲ ਇਹ 'ਚ ਪਕੌੜੇ ਕੱਢਾਂਗੇ ਪਹਿਲਾਂ, ਮੇਥਿਆਂ ਦੇ ਪਕੌੜੇ। ਅੱਧਾ ਕਿਲੋ ਤੋਂ ਥੋੜ੍ਹਾ ਜ਼ਿਆਦਾ ਹੈ ਘਿਓ, ਤੇ ਥੋੜ੍ਹਾ ਜਿਹਾ ਹੋਰ ਪਾਵਾਂਗੇ, ਹੋਰ ਪਿਆ ਘਿਓ। ਪਕੌੜੇ ਕੱਢ ਕੇ ਬਾਅਦ ਚ ਪਾਵਾਂਗੇ ਫਿਰ ਘਿਓ ਥੋੜ੍ਹਾ ਜਿਹਾ ਜਿਹੜਾ ਆਪਾਂ ਹੋਰ ਪਾਉਣਾ ਹੈ। ਜੋ ਘਿਓ ਗਰਮ ਹੋ ਗਿਆ ਫਿਰ ਵਿੱਚ ਪਕੌੜੇ ਕੱਢਾਂਗੇ। ਲਓ, ਘਿਓ ਗਰਮ ਹੋ ਗਿਆ, ਪਕੌੜੇ ਪਾਵਾਂਗੇ। ਸਾਰੇ ਆਪਾਂ ਇਸੇ ਤਰ੍ਹਾਂ ਹੀ ਤਲ ਲਾਂਗੇ, ਖੁਰਚਣਾ ਕੱਢ ਦਿਆਂਗੇ ਤੇ ਛਾਣਨੀ ਲਵਾਂਗੇ।
ਚੰਗੀ ਤਰ੍ਹਾਂ ਰਾੜਾਂਗੇ ਇਹਨਾਂ ਨੂੰ। ਲਓ, ਪਕੌੜੇ ਆਪਾਂ ਸਾਰੇ ਕੱਢ ਲਏ ਤੇ ਜਦੋਂ ਠੰਡੇ ਹੋ ਗਏ ਤੇ ਉਦੋਂ ਆਪਾਂ ਪੀਸਾਂਗੇ ਤੇ ਉਹਨੇ ਆਪਾਂ ਆਟਾ ਭੁੰਨਾਂਗੇ ਤੇ ਘਿਓ ਥੋੜ੍ਹਾ ਜਿਹਾ ਹੋਰ ਪਾਵਾਂਗੇ। ਹੁਣ ਛਾਣਨੀ ਹੁਣ ਬਾਹਰ ਕੱਢ ਦਿਆਂਗੇ। ਘਿਓ ਦੇ ਵਿੱਚ ਕੋਈ ਪਾਣੀ ਦਾ ਛਿੱਟਾ ਵੱਜ ਗਿਆ, ਭਕਿਆ ਹੋਇਆ ਸੀ ਨਾ, ਮੁੜਕਾ ਜਿਹਾ ਆ ਗਿਆ ਸੀਗਾ, ਗਰਮ ਭਕਿਆ ਹੋਇਆ ਸੀ ਇਹ। ਤੇ ਆਪਣਾ ਆਟਾ ਕਿੱਲੋ ਕੁ ਹੈ ਤੇ ਆਪਾਂ ਦੇਖ ਕੇ ਪਾਵਾਂਗੇ ਵੀ ਘੱਟ ਪਿਆ ਤਾਂ ਘੱਟ ਹੀ ਪਾਵਾਂਗੇ, ਥੋੜ੍ਹਾ ਜਿਹਾ ਹੋਰ ਪਾਵਾਂਗੇ। ਗਠੀਆ ਹੋਵੇ, ਯੂਰੀਆ ਹੋਵੇ, ਬਹੁਤ ਵਧੀਆ ਚੀਜ਼ ਹੈ ਇਹ। ਆਪਾਂ ਹੁਣ ਇਹਨੂੰ ਥੋੜ੍ਹੀ ਅੱਗ 'ਤੇ ਭੁੰਨਾਂਗੇ, ਜ਼ਿਆਦਾ ਨਹੀਂ ਅੱਗ ਕਰਦੇ। ਪਕੌੜਿਆਂ ਵਾਲਾ ਤਾਂ ਆਪਾਂ ਥੋੜ੍ਹੀ ਜ਼ਿਆਦਾ ਕਰ ਲਈ ਸੀ ਅੱਗ, ਤੇ ਹੁਣ ਆਪਾਂ ਇਹਨੂੰ ਮੱਠੀ ਮੱਠੀ ਅੱਗ 'ਤੇ ਹੀ ਭੁੰਨਾਂਗੇ। ਲਓ, ਆਪਾਂ ਸਾਰਾ ਸਮਾਨ ਤਿਆਰ ਕਰਕੇ ਰੱਖ ਲਿਆ। ਆਹ ਖੋਪਾ ਆਪਾਂ ਚੀਰ ਕੇ ਰੱਖ ਲਿਆ, ਆਹ ਕਾਜੂ ਹੈ, ਆਹ ਬਦਾਮ ਹੈ ਕੁੱਟੇ ਹੋਏ, ਆਹ ਮਗਜ ਹੈ, ਆਹ ਕਾਲੀ ਮਿਰਚ ਹੈ ਥੋੜ੍ਹੀ ਜਿਹੀ, ਆਹ ਜਮੈਣ ਹੈ, ਦਾਖਾ ਹੈ ਤੇ ਆਹ ਹੈਗੀ ਹੈ ਮੂਸ ਬੱਗੀ ਮੂਸਲੀ ਤੇ ਆਹ ਖਸਖਸ ਹੈ ਤੇ ਆਹ ਗੋਂਦ ਆ ਪੀਸੀ ਹੋਈ ਤੇ ਆਪਾਂ ਮੇਥੇ ਵੀ ਪੀਸ ਲਏ ਹੈਗੇ। ਤੇ ਹੁਣ ਆਪਾਂ ਪਹਿਲਾਂ ਗੋਂਦ ਪਾਵਾਂਗੇ ਵਿੱਚ।
ਗੂੰਦ ਪਹਿਲਾਂ ਪੈਂਦੀ ਹੈ ਦੂਜੇ ਸਮਾਨ ਨਾਲੋਂ। ਇਹਦੇ ਜੇ ਚੰਗੀ ਤਰ੍ਹਾਂ ਫੁੱਲੇ ਬਣ ਗਏ ਤੇ ਫੁੱਲੇ ਫਿਸ ਗਏ ਤੇ ਫੇਰ ਆਪਾਂ ਦੂਜਾ ਸਮਾਨ ਆਪਾਂ ਫੇਰ ਪਾਵਾਂਗੇ। ਤੇ ਆਟਾ ਵੀ ਆਪਣਾ ਭੁੱਜ ਗਿਆ ਤੇ ਥੋੜ੍ਹਾ ਜਿਹਾ ਆਪਾਂ ਬਸ ਆਹ ਗੋਂਦ ਭੁੰਨਣੀ ਹੈ ਤੇ ਫਿਰ ਆਪਾਂ ਤੋਂ ਬਾਕੀ ਦਾ ਸਮਾਨ ਪਾਵਾਂਗੇ। ਤੇ ਆਟਾ ਆਪਣਾ ਭੁੱਜਿਆ ਹੀ ਹੈ, ਮਾੜਾ ਮੋਟੀ ਕਸਰ ਹੀ ਆਟੇ 'ਚ, ਤੇ ਆਪਾਂ ਗੋਂਦ ਭੁੰਨਣੀ ਹੈ ਜ਼ਿਆਦਾ। ਲਓ, ਆਪਣੀ ਗੋਂਦ ਵੀ ਚੰਗੀ ਤਰ੍ਹਾਂ ਭੁੱਜ ਗਈ ਹੈ ਤੇ ਆਟਾ ਵੀ ਆਪਣਾ ਭੁੱਜਿਆ ਹੋਇਆ ਹੀ ਹੈ। ਤੇ ਹੁਣ ਆਪਾਂ ਮੇਥੇ ਪਾਵਾਂਗੇ। ਮੇਥੇ ਆਪਾਂ ਜੇ ਇਸ ਤਰ੍ਹਾਂ ਭੁੰਨ ਕੇ ਪਾਈਏ ਨਾ ਤੇ ਕੌੜੇ ਨਹੀਂ ਜਮਾਂ ਰਹਿੰਦੇ, ਤੇ ਕਈ ਊਂ ਵੀ ਪਾ ਲੈਂਦੇ ਐ, ਤੇ ਪਰ ਇਸ ਤਰ੍ਹਾਂ ਕੌੜੇ ਨਹੀਂ ਰਹਿੰਦੇ, ਉਵੇਂ ਕੌੜੇ ਰਹਿੰਦੇ ਐ, ਤੇ ਐਂ ਪਾਈਏ ਤਾਂ ਕੌੜੇ ਨਹੀਂ ਰਹਿੰਦੇ ਜਮਾਂ ਵੀ। ਸਵਾਦ ਬਹੁਤ ਬਣਦੀ ਹੈ ਇਸ ਤਰ੍ਹਾਂ ਪਨੀ ਪਿੰਨੀਆਂ ਜਾਂ ਪੰਜੀਰੀ ਬਣਾਉਣੀ ਹੋਵੇ। ਤੇ ਆਪਾਂ ਵਿੱਚ ਇੱਕ ਹੋਰ ਚੀਜ਼ ਵੀ ਪਾਵਾਂਗੇ, ਖੋਆ ਪਾਵਾਂਗੇ, ਬਹੁਤ ਵਧੀਆ ਬਣਾਵਾਂਗੇ। ਚੰਗੀ ਤਰ੍ਹਾਂ ਲਾ ਲਾਂਗੇ ਇਹਨਾਂ ਨੂੰ ਮੇਥਿਆਂ ਨੂੰ ਆਪਾਂ। ਲਓ, ਆਪਾਂ ਮੇਥੇ ਚੰਗੀ ਤਰ੍ਹਾਂ ਲਾ ਲਏ ਤੇ ਹੁਣ ਆਪਾਂ ਆਹ ਸਮਾਨ ਪਾਵਾਂਗੇ, ਖੋਪਾ ਦਾਖਾਂ। ਇਹਨੂੰ ਆਪਾਂ ਰਲਾ ਕੇ ਚੰਗੀ ਤਰ੍ਹਾਂ ਤੇ ਫਿਰ ਲਾ ਲਾਂਗੇ। ਆਹ ਸੱਚ ਖੋਆ ਪਾਉਣਾ ਹਜੇ ਆਪਾਂ, ਭੁੱਲ ਹੀ ਗਈ ਸੀ ਖੋਆ ਤਾਂ, ਫੇਰ ਭੁੱਲਦੀ ਵਾਲਾ ਛੇਤੀ ਇੱਕ ਤਾਂ ਮੈਂ ਗੱਲ ਪਰ ਨਾਲੇ ਕੋਲੇ ਹੀ ਪਿਆ ਹੈਗਾ। ਹੁਣ ਆਪਾਂ ਖੋਆ ਪਾਵਾਂਗੇ, ਕਿੱਲੋ ਖੋਆ ਹੈ।
ਆਪਾਂ ਹੁਣ ਲਾਵਾਂਗੇ ਇਹਨੂੰ ਸਵਾਰ ਕੇ ਉੱਤੇ ਪਏ ਨੂੰ ਹੀ, ਕਿ ਉੱਤੇ ਪਏ ਦੀਆਂ ਗੰਢਾਂ ਮਰਨਗੀਆਂ। ਥੱਲੇ ਲਾ ਲਿਆ ਤਾਂ ਫੇਰ ਨਹੀਂ ਗੰਢਾਂ ਮਰਨਗੀਆਂ ਇਹਦੀਆਂ, ਤੇ ਠੰਡਾ ਹੋ ਜਾਊਗਾ। ਤੇ ਥੋੜ੍ਹੀ ਜਿਹੀ ਆਪਾਂ ਥੱਲੇ ਸੇਕ ਵੀ ਕਰਾਂਗੇ। ਸੇਕ ਨਾਲ ਪੋਲਾ ਹੋ ਕੇ ਗੰਢਾਂ ਮਰ ਜਾਂਦੀਆਂ। ਹੁਣ ਆਪਾਂ ਥੱਲੇ ਲਾਵਾਂਗੇ, ਥੱਲੇ ਲਾ ਕੇ ਲਾਵਾਂਗੇ ਕੁਛ। ਸ਼ੱਕਰ ਨੂੰ ਕਿਹੜਾ ਜ਼ਿਆਦਾ ਆਪਾਂ ਸੇਕ ਲਵਾਉਣਾ ਹੁੰਦਾ, ਗੰਢਾਂ ਮਾਰ ਦਿਆਂਗੇ। ਫਿਰ ਜੋ ਠੰਡਾ ਹੋ ਗਿਆ ਫਿਰ ਆਪਾਂ ਪਿੰਨੀਆਂ ਬਣਾਵਾਂਗੇ। ਖੋਏ ਦਾ ਖੋਆ ਆਪ, ਪੰਜੀਰੀ ਦੀ ਪੰਜੀਰੀ ਤੇ ਖੋਏ ਦਾ ਖੋਆ ਇਹ। ਥੋੜ੍ਹਾ ਜਿਹਾ ਆਪਾਂ ਪਰਾਤ 'ਚ ਪਾਵਾਂਗੇ ਤੇ ਠੰਡਾ ਹੋ ਜਾਊਗਾ, ਪਿੰਨੀਆਂ ਬਣਾਵਾਂਗੇ। ਕੇਰਾਂ ਥੋੜ੍ਹੇ ਜਿਹੀਆਂ ਬਣਾ ਲਾਂਗੇ ਆਪਾਂ, ਬਾਕੀ ਦੀਆਂ ਆਪਾਂ ਬਾਅਦ 'ਚ ਠੰਡਾ ਹੋਏ ਤੋਂ ਬਣਾਵਾਂਗੇ। ਚੰਗੀ ਤਰ੍ਹਾਂ ਰਲਾ ਲਿਆ ਸਾਰਾ ਕੁਛ ਆਪਾਂ। ਲਓ ਆਪਾਂ ਇੰਨੀਆਂ ਕੁ ਪਿੰਨੀਆਂ ਬਣਾ ਲਈਆਂ, ਬਾਕੀ ਆਪਾਂ ਅੰਦਰ ਬਣਾਵਾਂਗੇ, ਬਾਹਰ ਹੁਣ ਹਨੇਰਾ ਹੁੰਦਾ ਜਾਂਦਾ ਹੈਗਾ। ਦੇਖੋ ਕਿੱਡੀਆਂ ਵਧੀਆ ਬਣੀਆਂ ਖੋਏ ਦੀਆਂ ਤੇ ਮੇਥਿਆਂ ਦੀਆਂ ਪਿੰਨੀਆਂ, ਸਾਰਾ ਕੁਛ ਪਾ ਕੇ ਬਹੁਤ ਵਧੀਆ ਬਣੀਆਂ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।